ETT 5994 ਭਰਤੀ ਸੰਬੰਧੀ ਜੋ ਪੇਪਰ ਏ ਸੰਬੰਧੀ ਕੇਸ ਸੀ, ਉਸ ਤੇ ਆ ਜੋ ਇੱਕ ਰਿਵਿਊ ਆ ਜੋ RACW 209 2024 31 ਮਈ 2024 ਨੂੰ ਰਜਿਸਟਰਡ ਹੋਇਆ। ਜੋ ਕੇਸ ਸੀਗਾ ਜੋ ਮੇਨ ਉਹੀ 6819 ਜੋ ਪ੍ਰਵਿੰਦਰ ਸਿੰਘ ਐਂਡ ਅਦਰਜ਼, ਜੋ ਡਿਸੀਜਨ ਜੱਜ ਸਾਹਿਬ ਨੇ ਦਿੱਤਾ ਸੀ ਪੇਪਰ ਏ ਨੂੰ ਰੀਕੰਡਕਟ ਕਰਵਾਉਣ ਦਾ, ਜੋ 28 ਜੁਲਾਈ ਨੂੰ ਹੋਣ ਜਾ ਰਿਹਾ। ਸੋ ਉਸ ਤੇ ਜੋ ਰਿਵਿਊ ਲੱਗਿਆ, ਉਸ ਫੈਸਲੇ ਤੇ ਜੋ ਰਿਵਿਊ ਲਗਾਇਆ ਗਿਆ ਤੇ ਅੱਜ 17 ਨੰਬਰ ਕੋਰਟ ਦੇ ਵਿੱਚ 101 ਸੀਰੀਅਲ ਨੰਬਰ ਤੇ ਜੋ ਹੀਅਰਿੰਗ ਹੋਣੀ ਸੀ, ਨੈਕਸਟ ਡੇਟ ਤੁਸੀਂ ਦੇਖ ਸਕਦੇ ਹੋ ਨਾਟ ਅਵੇਲੇਬਲ ਹੈ। ਜੋ ਡਿਸਪਲੇ ਬੋਰਡ ਆ ਜੋ ਅੱਜ ਹਾਈ ਕੋਰਟ ਦਾ ਦੇਖ ਸਕਦੇ ਹੋ ਤੁਸੀਂ, ਜੋ ਕਿਤੇ ਵੀ ਆ ਜੋ ਹੁਣ ਤੱਕ ਜੋ 17 ਨੰਬਰ ਕੋਰਟ ਓਪਨ ਨਹੀਂ ਹੋਈ ਹੈ। ਇਸ ਦਾ ਮਤਲਬ ਇਹੀ ਹੈ ਜੋ ਜੱਜ ਸਾਹਿਬਾਨ ਨੇ ਇਨਫੋਰਮੇਸ਼ਨ ਵੀ ਕੋਰਟ ਦੇ ਵਿੱਚੋਂ ਜੋ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਉਹ ਕੋਰਟ ਨਹੀਂ ਲੱਗੀ ਹੈ, ਮਤਲਬ ਜੋ ਜੱਜ ਸਾਹਿਬਾਨ ਪ੍ਰੈਜ਼ੈਂਟ ਨਹੀਂ ਹੋਏ ਨੇ, ਤਾਂ ਇਸ ਕਰਕੇ ਜੋ ਇਹ ਸੁਣਵਾਈ ਨਹੀਂ ਹੋ ਸਕੇਗੀ। ਹੁਣ ਇਹ ਸੁਣਵਾਈ ਹੁਣ ਕਦੋਂ ਹੋਵੇਗੀ, ਤੁਹਾਨੂੰ ਦੱਸ ਦਈਏ ਕਿ ਰਿਵਿਊ ਦੇ ਲਈ ਜੋ ਸਪੈਸ਼ਲ ਬੈਂਚ ਹੈ ਜੋ ਸ਼ੁੱਕਰਵਾਰ ਫਰਾਈਡੇ ਹੀ ਬੈਠਦਾ ਹੈ। ਸੋ ਨੈਕਸਟ ਫਰਾਈਡੇ ਤੇ ਅਗਰ ਜੋ ਕੋਰਟ ਲੱਗਦੀ ਹੈ ਤਾਂ ਫਿਰ ਉਦੋਂ ਸੁਣਵਾਈ ਹੋਣ ਦੇ ਚਾਂਸਸ ਨੇ ਇਸ ਰਿਵਿਊ ਦੇ। ਬਾਕੀ ਰਿਵਿਊ ਐਕਸੈਪਟ ਹੁੰਦਾ ਜਾਂ ਨਹੀਂ ਹੁੰਦਾ, ਇਹ ਵੀ ਸੁਣਵਾਈ ਤੇ ਹੀ ਡਿਪੈਂਡ ਕਰਦਾ ਹੈ। ਇਹ ਫਿਲਹਾਲ ਹੁਣ ਤੱਕ ਦੀ ਅੱਪਡੇਟ ਹੈ। ਸੋ ਅੱਜ ਸੁਣਵਾਈ ਨਹੀਂ ਹੋਣ ਜਾ ਰਹੀ ਹੈ ਕੋਰਟ ਦੇ ਵਿੱਚ, ਜੋ ਜੱਜ ਸਾਹਿਬਾਨ ਪ੍ਰੈਜ਼ੈਂਟ ਨਹੀਂ ਹੋਏ, ਤਾਂ ਜੋ ਬੈਂਚ ਇਹ ਆਪਣੇ ਕੇਸ ਦੀ ਹੈ ਜੋ 17 ਨੰਬਰ ਕੋਰਟ ਦੀ ਨਹੀਂ ਲੱਗੀ ਹੈ। ਸੋ ਹੁਣ ਤੱਕ ਦੀ ਇਹੀ ਅੱਪਡੇਟ ਆ। 994 ਭਰਤੀ ਸੰਬੰਧੀ ਕੋਈ ਵੀ ਅੱਪਡੇਟ ਹੋਵੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਤੇ ਸਟੀਕ ਜਾਣਕਾਰੀ ਇਸੇ ਚੈਨਲ ਤੇ ਦਿੱਤੀ ਜਾਵੇਗੀ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਐਂਡ ਲਾਈਕ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।